ਅੱਜ ਸਵੇਰੇ ਦੋ ਮੋਟਰਸਾਈਕਲ ਸਵਾਰ ਯੁਵਕਾਂ ਵੱਲੋਂ ਔਰਤ ਨਾਲ ਕੀਤੀ ਗਈ ਲੁੱਟ ਖੋਹ, ਖੋਇਆ ਮੋਬਾਈਲ। ਦੱਸ ਦਈਏ ਕਿ ਅੱਜ ਸਵੇਰੇ ਸਵੇਰੇ ਸ਼ਾਹਪੁਰ ਕੰਡੀ ਨੇੜੇ ਪੈਂਦੇ ਪਿੰਡ ਰਾਜਪੁਰਾ ਦੀ ਇੱਕ ਔਰਤ ਨਾਲ ਲੁੱਟ ਖੋਹ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਮੌਕੇ ਜਾਣਕਾਰੀ ਦਿੰਦੀ ਹੋਈ ਪੀੜਿਤ ਨੇ ਦੱਸਿਆ ਕਿ ਉਹ ਬਹੁਤ ਗਰੀਬ ਹੈ ਤੇ ਆਪਣੇ ਪਰਿਵਾਰ ਦਾ ਪੇਟ ਪਾਲਣ ਲਈ ਕਲੋਨੀ ਦੇ ਕੁਆਟਰਾਂ ਵਿੱਚ ਕੰਮ ਕਰਦੀ ਹੈ ਤੇ ਜਦੋਂ ਅੱਜ ਮੈਂ ਰੋਜ਼ਾਨਾ ਦੀ ਤਰ੍ਹਾਂ ਸਵੇਰੇ ਕੰਮ ਕਰਕੇ ਵਾਪਸ ਆਪਣੇ ਘਰ ਆ ਰਹੀ ਸੀ ਤਾਂ ਪਿੰਡ ਦਿਆਲ ਦੇ ਨਜ਼ਦੀਕ ਤੋਂ ਸ਼ੁਰੂ ਹੁੰਦੇ ਰਾਜਪੁਰ ਦੀ ਸੜਕ ਉੱਤੇ ਦੋ ਨੌਜਵਾਨ ਜੋ ਕਿ ਮੋਟਰਸਾਈਕਲ ਉੱਤੇ ਆਏ ਅਤੇ ਮੇਰੇ ਕੋਲੋਂ ਲੁੱਟ ਖੋਹ ਕਰਨ ਲੱਗੇ ਅਤੇ ਮੇਰੇ ਤੋਂ ਮੇਰਾ ਫੋਨ ਖੋਹ ਕੇ ਫਰਾਰ ਹੋ ਗਏ, ਜਿਸ ਦੀ ਸੂਚਨਾ ਪੀੜਿਤ ਔਰਤ ਵੱਲੋਂ ਆਪਣੇ ਪਿੰਡ ਦੇ ਸਰਪੰਚ ਚੇਤਨ ਠਾਕੁਰ ਨੂੰ ਦਿੱਤੀ ਗਈ ਅਤੇ ਜਿਸ ਤੋਂ ਬਾਅਦ ਸਰਪੰਚ ਸਹਿਤ ਪੀੜਿਤ ਦੀ ਸ਼ਿਕਾਇਤ ਥਾਣਾ ਸ਼ਾਹਪੁਰ ਕੰਡੀ ਵਿੱਚ ਦਰਜ ਕਰਵਾ ਦਿੱਤੀ ਗਈ ਹੈ। ਇਸ ਮੌਕੇ ਸਰਪੰਚ ਚੇਤਨ ਠਾਕੁਰ ਅਤੇ ਪੀੜਿਤ ਔਰਤ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਛੇਤੀ ਤੋਂ ਛੇਤੀ ਚੋਰਾਂ ਨੂੰ ਫੜ ਕੇ ਉਹਨਾਂ ਨੂੰ ਉਹਨਾਂ ਦਾ ਮੋਬਾਈਲ ਵਾਪਸ ਦਿਵਾਇਆ ਜਾਵੇ।
ਮੇਰਾ ਨਾਮ ਮੀਨੂ ਹੈ ਤੇ ਰਾਜਪੁਰ ਮੇਰਾ ਪਿੰਡ ਹੈ। ਮੈਂ ਕਲੋਨੀ ਵਿੱਚ ਕੰਮ ਕਰਨ ਜਾਂਦੀ ਸੀ ਦਿਆਲ। ਅੱਜ ਮੈਂ ਉੱਥੋਂ ਕੰਮ ਖਤਮ ਕਰਕੇ ਆਂਦੀ ਸੀ ਤੇ ਰਸਤੇ ਦੇ ਵਿੱਚ ਮੇਰਾ ਦੋ ਮੁੰਡੇ ਆਏ, ਉਹਨਾਂ ਨੇ ਮੇਰੇ ਕੰਨੇ ਬੜੀ ਲੁੱਟ ਮਾਰ ਕੀਤੀ ਤੇ ਨਾਲ ਮੇਰਾ ਫੋਨ ਲੈ ਗਏ। ਮੈਨੂੰ ਮਾਰਿਆ ਵੀ ਉਹਨਾਂ ਨੇ ਤੇ ਮਾਰ ਕੇ ਤਾਂ ਫਿਰ ਮੈਂ ਉਹ ਚੱਲ ਗਏ, ਨੱਠ ਗਏ। ਮੈਂ ਪਿੱਛੇ ਨੱਠੀ ਤੇ ਸਹੀ, ਪਰ ਉਹ ਮੇਰੇ ਕਾਬੂ ਨਹੀਂ ਆਏ। ਅੱਗੇ ਸ਼ਾਗੇ ਕੋਈ ਨਹੀਂ, ਬਾਲੀਆਂ ਖੋਹਣ ਦੀ ਕੋਸ਼ਿਸ਼ ਕੀਤੀ ਪਰ ਮੈਂ ਬਾਲੀਆਂ ਨਾ ਖੁੱਲਣ ਨਹੀਂ ਦਿੱਤੀਆਂ। ਮੁੰਡੇ ਠੀਕ ਠਾਕ ਨੇ, ਜ਼ਿਆਦਾ ਇੰਨੇ ਸਿਆਣੇ ਵੀ ਨਹੀਂ, ਠੀਕ ਮੁੰਡੇ ਨੇ। ਮੇਰੇ ਖਿਆਲ ਚ ਉਹ ਨਸ਼ਾ ਨੁਸ਼ਾ ਕਰਦੇ ਸੀ ਤੇ ਉਹ ਫੋਨ ਲੈ ਕੇ ਨੱਠ ਗਏ ਮੇਰਾ। ਤੇ ਮੇਰਾ ਫੋਨ ਮਿਕੀ ਦਿੱਤਾ ਜਾਏ, ਮੈਂ ਜਲਦ ਤੋਂ ਜਲਦ ਇਹ ਕਾਰਵਾਈ ਕਰਨ ਮੇਰੇ ਨਾਲ, ਮੇਰਾ ਫੋਨ ਵਾਪਸ ਦਿੱਤਾ ਜਾਏ। ਕਹਿੰਦੇ ਮੈਂ ਪਰਚਾ ਹੋਣਾ ਚਾਹੀਦਾ ਉਹਦੇ ਪਰ।
ਮੇਰਾ ਨਾਮ ਚੇਤਨ ਠਾਕੁਰ ਹੈ, ਮੈਂ ਸਰਪੰਚ ਪਿੰਡ ਰਾਜਪੁਰਾ। ਅੱਜ ਮੀਨੂ ਦੇਵੀ ਜਿਹੜੀ ਸਾਡੇ ਪਿੰਡ ਦੀ ਲੇਡੀਜ਼ ਹੈ, ਇਹਦੇ ਨਾਲ ਅਦਿਆਲ ਟੂ ਰਾਜਪੁਰੇ ਆਂਦੇ ਟਾਈਮ ਖੋਹ ਹੋਈ ਹੈ ਮੋਬਾਈਲ ਦੀ ਔਰ ਇਹਨਾਂ ਨੂੰ ਮਾਰਿਆ ਵੀ ਆ ਉਹਨਾਂ ਨੇ। ਹੁਣ ਅਸੀਂ ਥਾਣੇ ਆਏ ਆ ਤੇ ਦਰਖਾਸਤ ਦਿੱਤੀ ਹੈ ਜਿਹੜੇ ਅਣਜਾਣ ਬੰਦਿਆਂ ਦੇ ਖਿਲਾਫ। ਪਰ ਫਿਰ ਵੀ ਚਲੋ ਐ ਮੈਂ ਕਹਿਣਾ ਚਾਹੁੰਦਾ ਵੀ ਸਾਡਾ ਜਿਹੜਾ ਏਰੀਆ ਪਠਾਨਕੋਟ ਏਰੀਆ, ਉਹਦੇ ਬਾਅਦ ਚ ਸ਼ਾਹਪੁਰ ਕੰਡੀ ਏਰੀਆ ਬਿਲਕੁਲ ਸੇਫੈਸਟ ਏਰੀਆ ਹੁੰਦਾ ਰਿਹਾ ਸਾਡਾ। ਇਹ ਦੋ ਤਿੰਨਾਂ ਸਾਲਾਂ ਦੇ ਵਿੱਚ ਇੰਨੀ ਕੁ ਵਾਰਦਾਤਾਂ ਹੋਣ ਲੱਗ ਪਈਆਂ, ਖੋਹ, ਨਸ਼ੇ, ਲੁੱਟ, ਹਰ ਚੀਜ਼ ਦੇਖੋ ਕਿੰਨਾ ਅਹ, ਵਾਧਾ ਹੋ ਗਿਆ ਹਰ ਚੀਜ਼ 'ਚ। ਮੇਰੀ ਪੁਲਿਸ ਪ੍ਰਸ਼ਾਸਨ ਅੱਗੇ ਇਹੋ ਮੰਗ ਹੈ ਵੀ ਇੰਨੀ ਕੁ ਸਖਤੀ ਵਰਤੀ ਜਾਵੇ, ਜਿਹੜਾ ਰਾਜਪੁਰੇ ਟੂ ਮਾਧੋਪੁਰ ਰੋਡ ਜਾਂ ਅਦਿਆਲ ਟੂ ਰੋਡ, ਜਿਹੜੇ ਵੀ ਰੋਡ ਆਉਂਦੇ ਨੇ, ਜਿਹੜੇ ਨਸ਼ੇੜੀ ਮੁੰਡੇ ਬੈਠਦੇ ਆ ਸ਼ਾਮ ਨੂੰ, ਜਿੱਲੇ ਅਸੀਂ ਅੱਗੇ ਪਿੱਛੇ ਦੇਖਦੇ ਰਹੇ ਮੁੰਡੇ ਉੱਥੇ ਸ਼ਾਮੀ ਬੈਠਦੇ ਹੈਗੇ ਆ, ਕੋਈ ਪੈਗ ਲਾਉਣ, ਕੋਈ ਕੁਛ ਕਰਨ, ਤੇ ਪੁਲਿਸ ਪ੍ਰਸ਼ਾਸਨ ਪ੍ਰਸ਼ਾਸਨ ਅੱਗੇ ਸਾਡੀ ਇਹੋ ਡਿਮਾਂਡ ਹੈ ਵੀ ਉਹਨਾਂ ਤੇ ਨਕੇਲ ਕੱਸੀ ਜਾਵੇ। ਸਕੂਲ ਦੇ ਬੱਚੇ ਵੀ ਜਾਂਦੇ ਸਵੇਰੇ, ਸ਼ਾਮੀ ਦੁਪਹਿਰ ਨੂੰ ਵਾਪਸ ਵੀ ਆਉਂਦੇ ਨੇ ਉਹ, ਤੇ ਟਿਊਸ਼ਨ ਵੀ ਜਾਂਦੇ ਨੇ, ਉਹਨਾਂ ਦੀ ਸੇਫਟੀ ਦਾ ਵੀ ਧਿਆਨ ਰੱਖਣਾ ਹੈ। ਪ੍ਰਸ਼ਾਸਨ ਅੱਗੇ ਇਹੋ ਮੰਗ ਹੈ ਸਾਡੀ ਕਿ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।